ਕਲਾਨੌਰ ਸਰਹੱਦੀ ਏਰੀਏ ਚ ਕੈਬਨਰ ਮੰਤਰੀ ਲਾਲਚੰਦ ਘਟਾਰੂ ਚੱਕ ਡਾਕਟਰ ਰਬ ਚੋਤ ਸਿੰਘ ਅਤੇ ਐਮਐਲਏ ਗਰਦੀਪ ਸਿੰਘ ਰੰਧਾਵਾ ਨੇ ਕੀਤਾ ਦੌਰਾ ਵੱਖ-ਵੱਖ ਪਿੰਡਾਂ ਤੇ ਲੋਕਾਂ ਦਾ ਜਾਣਿਆ ਹਾਲਚਲ ਸਰਕਾਰੀ ਹਸਪਤਾਲ ਜੀ ਵੀ ਪਹੁੰਚ ਕਰ ਲਿਆ ਚਾਇਆ ਭਾਰਤ ਪਾਕਿਸਤਾਨ ਵਿੱਚ ਚੱਲ ਰਹੀ ਜੰਗ ਨੂੰ ਵੇਖਦਿਆਂ ਹੋਏ ਆ ਪੰਜਾਬ ਸਰਕਾਰ ਦੇ ਕੈਬਨਰ ਮੰਤਰੀ ਲਾਲਚੰਦ ਘਟਾਰੂ ਚੱਕ ਅਤੇ ਡਾਕਟਰ ਰਬ ਚੋਤ ਸਿੰਘ ਤੋਂ ਇਲਾਵਾ ਹਲਕਾ ਡੇਰਪ ਬਾਬਾਨਾਨਕ ਤੇ ਐਮਐਲਏ ਗਰਦੀਪ ਸਿੰਘ ਰੰਧਾਵਾ ਵੱਲੋਂ ਕਲਾਨੌਰ ਤੇ ਸਰਹੱਦੀ ਪਿੰਡਾਂ ਦਾ ਦੌਰਾ ਕੀਤਾ ਗਿਆ ਤੇ ਵੱਖ-ਵੱਖ ਲੋਕਾਂ ਦਾ ਹਾਲਚਲ ਜਾਣਿਆ ਗਿਆ ਇਸ ਮੌਕੇ ਸਰਕਾਰੀ ਹਸਪਤਾਲ ਪਹੁੰਚੇ ਲਾਲ ਦਕਟਰ ਰੁਚਕ ਡਾਕਟਰ ਅਵਜੋਤ ਸਿੰਘ ਤੇ ਗ蒂ਪ ਸਿੰਘ ਰੰਧਾਵਾਨੀ ਸਥਿਤੀ ਦਾ ਜਾਜਲਿਆ ਅਤੇ ਇਸ ਮੌਕੇ ਉਹਨਾਂ ਕਹਿੰਕੇ ਪੰਜਾਬ ਸਰਕਾਰ ਸਰਹੱਦੀ ਲੋਕਾਂ ਦੇ ਨਾਲ ਖੜੀ ਹੈ ਤੇ ਉਹਨਾਂ ਨਾਲ ਹਰ ਤਰ੍ਹਾਂ ਦੀ ਮਦਦ ਲਈ ਵਚਨਬੱਧ ਹੈ ਜਿਸ ਕਿਸਮ ਦੀ ਵਿਵਸਥਾ ਜੋ ਸਾਰਾ ਦੇਸ਼ ਗੁਜ਼ਰ ਰਿਹਾ ਹੋਰ ਤੁਹਾਨੂੰ ਸਭ ਨੂੰ ਪਤਾ ਕਿ ਇੱਕ ਬਹੁਤ ਵੱਡਾ ਸਾਡੇ ਮੁਲਕ ਦੇ ਉੱਤੇ ਪੈਲਗਾਮ ਦੇ ਅੰਦਰ ਜਿਹੜਾ ਪਾਕਿਸਤਾਨ ਦੇ ਧਰਤੀ ਤੋਂ ਟ੍ਰੇਨਿੰਗ ਪ੍ਰਾਪਤ ਅਤਵਾਦੀਆਂ ਨੇ ਅਟੈਕ ਕੀਤਾ ਸਾਡੇ ਨੇ ਹੱਥੇ ਦੇਸ਼ ਦੇ ਨਾਗਰਿਕਾਂ ਦਾ ਕਤਲੇਆਮ ਕੀਤਾ ਸੋ ਸਾਰੇ ਦੇਸ਼ ਦੇ ਲੋਕਾਂ ਦੇ ਮਨਾਂ 'ਚ ਗੁੱਸਾ ਸੋ ਇੱਕ ਨਵੀਂ ਸਥਿਤੀ ਜਿਸ ਵਿੱਚ ਆਪਾਂ ਸਾਰੇ ਗੁਜ਼ਰ ਰਹੇ ਆ ਸੋ ਮਾਨਜੂਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਦਾ ਬੜਾ ਸਪਸ਼ਟ ਆਦੇਸ਼ ਆ ਕਿ ਪੰਜਾਬ ਦੇ ਲੋਕਾਂ ਨੂੰ ਕਿਸੇ ਕਿਸਮ ਦੀ ਇਸ ਮੁਸ਼ਕਲ ਘੜੀ ਦੇ ਅੰਦਰ ਕੋਈ ਦਿੱਕਤ ਨਾ ਆਵੇ ਸੋ ਇਹਦੇ ਲਈ ਅਸੀਂ ਸਾਰੇ ਮੰਤਰੀ ਸਹਿਬਾਨ ਸਾਡਾ ਸਾਰਾ ਹੀ ਐਮਐਲਏ ਸਹਿਬਾਨ ਸਾਡਾ ਪ੍ਰਸ਼ਾਸਨ ਇਸ ਗੱਲ 'ਚ ਲੱਗਾ ਸੋ ਅੱਜ ਕੈਬਨਟ ਮੀਟਿੰਗ ਤੋਂ ਫੌਰਨ ਬਾਅਦ ਸਾਨੂੰ ਜਿਹੜਾ ਉਹ ਕਾਜ਼ ਮਿਲਿਆ ਸੋ ਮੈਂ ਮੇਰੇ ਨਾਲ ਮੇਰੇ ਬਹੁਤ ਹੀ ਪਿਆਰੇ ਅਜ਼ੀਜ਼ ਸਤਾਨਕ 17 ਦੇ ਪੰਜਾਬ ਦੇ ਮੰਤਰੀ ਡਾਕਟਰ ਰੋਜ ਜੀ ਸਾਡੇ ਐਮ ਐਲ ਏ ਗੁਰਦੀਪ ਰੰਧਾਵਾ ਜੀ ਹਲਕਾ ਚਾਰ ਚੰਸੇਰ ਸਿੰਘ ਸੋ ਡਿਪਟੀ ਕਮਿਸ਼ਨਰ ਗੁਰਦਾਸਪੁਰ ਤੇ तमाम ਸਾਡੇ ਐਸ ਟੀ ਐਮ ਸਾਹਿਬ ਹੋਰ ਵੱਖ-ਵੱਖ ਵਿਭਾਗ ਦੇ ਅਧਿਕਾਰੀ ਸੋ ਹੁਣ ਅਸੀਂ ਕਲਾਨੌਰ ਹਸਪੀਟਲ ਦੇ ਅੰਦਰ ਆਏ ਹਾਂ ਤੋ ਇੱਥੇ ਜੋ ਵੀ ਕਿਸੇ ਐਮਰਜੈਂਸੀ ਦੇ ਦੌਰਾਨ ਕੋਈ ਐਸੀ ਸਥਿਤੀ ਬਣਦੀ ਹੈ ਤੇ ਉਹਦੇ ਲਈ ਅਸੀਂ ਇੱਥੇ ਬੈੱਡ ਕਿੰਨੇ ਆ ਉਹਦੇ ਲਈ ਹੋਰ ਕਿਹੜੀ-ਕਿਹੜੀ ਚੀਜ਼ਾਂ ਦੇ ਲੋੜ ਆ ਉਹ ਸਾਰਾ ਐਸਐਮਓ ਸਭ ਤੋਂ ਅਸੀਂ ਮਤਲਬ ਸੁਣਿਆ ਸਮਝਿਆ ਸੋ ਕਿਸੇ ਤਰ੍ਹਾਂ ਦੀ ਕੋਈ ਦਵਾਈਆਂ ਦੀ ਘਾਟ ਨਹੀਂ ਹੈ ਕੋਈ ਬਲੱਡ ਦੀ ਘਾਟ ਨਹੀਂ ਚੰਗੀ ਗੱਲ ਇਹ ਹੈ ਕਿ ਸਾਡੇ ਸਵੈਸੇਵੀ ਨੌਜਵਾਨਾਂ ਦੇ ਅੰਦਰ ਇੱਕ ਬਹੁਤ ਵੱਡਾ ਜਜ਼ਬਾ ਆ ਪੰਜਾਬ ਹਮੇਸ਼ਾ ਹੀ ਲੜਦਾ ਰਿਹਾ ਤੇ ਹਮੇਸ਼ਾ ਖੜਦਾ ਰਿਹਾ ਆਪਣੇ ਪੈਰਾਂ ਦੇ ਉੱਤੇ ਸੋ ਇਸ ਸਿਟੀ ਦੇ ਅੰਦਰ ਵੀ ਅਸੀਂ ਪੰਜਾਬੀਆਂ ਦੇ ਨਾਲ ਆ ਔਰ ਸਾਡੇ ਸੈਨਿਕ ਜਿਹੜੇ ਦੇਸ਼ ਦੀ ਸ਼ਰਧਾਂ ਦੀ ਰਾਖੀ ਦੇ ਲਈ ਦਿਨ ਦਾ ਪੈਰਾ ਦੇ ਰਿਹਾ ਸਾਰਾ ਦੇਸ਼ ਉਹਨਾਂ ਦੇ ਨਾਲ ਆ ਤੇ ਪੰਜਾਬ ਦੇ ਅੰਦਰ ਮਾਝੂ ਮੁੱਖ ਮੰਤਰੀ ਵੀ ਉਹਨਾਂ ਦੀ ਸਾਰੀ ਸਰਕਾਰ ਇਸ ਕੰਮ ਤੇ ਲੱਗੀ ਆ ਸੋ ਗੁਰਦਾਸਪੁਰ ਹੋਵੇ ਪਠਾਨਕੋਟ ਹੋਵੇ ਸਾਰਾ ਜਿਹੜਾ ਸਾਡਾ ਬਾਰਡਰ ਦੇਰੀ ਆ ਉਹਦੇ ਚੱਪੇ ਚੱਪੇ ਤੇ ਸਾਡੇ ਸਾਥੀ ਜਿਹੜੇ ਉਹ ਜਾ ਰਹੇ ਆ ਸੋ ਅਸੀਂ ਪੂਰੀ ਤਰ੍ਹਾਂ ਲੋਕਾਂ ਨੂੰ ਜਿਹੜਾ ਉਹ ਸ਼ੋਰ ਕਰਦੇ ਆ ਕਿ ਚੜ੍ਹਦੀ ਕਲਾ ਚ ਰਹੋ ਔਰ ਕਿਸੇ ਵੀ ਤਰ੍ਹਾਂ ਦੀ ਕੋਈ ਥੋੜ ਕੋਈ ਘਾਟ ਪੰਜਾਬ ਦੇ ਅੰਦਰ ਨਹੀਂ ਆਂ ਦਿੱਤੀ ਜਾਏਗੀ ਸਰ ਇਹ ਹਸਪਤਾਲ ਵਿੱਚ ਬੜੇ ਲੰਬੇ ਸਮੇਂ ਤੋਂ ਡਾਕਟਰਾਂ ਦੀ ਕਮੀ ਚੱਲਦੀ ਹੈ ਉਹਨੂੰ ਕਿੱਦਾਂ ਫੋਟੋ ਕਰੀਏ ਦੇਖੋ ਬੇਸਿਕਲੀ ਤਾਂ ਲੀਓ ਲੱਥਾ ਪੰਜਾਬ ਮਿਲਿਆ ਸਾਨੂੰ ਹੁਣ ਉਹਨੂੰ ਸਜੇ ਸਜੇ ਪੈਰਾਂ ਸਰ ਖੜੇ ਕਰ ਰਹੇ ਆ 1000 ਡਾਕਟਰਾਂ ਦੀ ਜਿਹੜੀ ਉਹ ਭਰਤੀ ਉਹਨੇ ਅਜੇ ਕੈਬਨਿਟ ਨੇ ਫੈਸਲਾ ਕੀਤਾ ਕਰਨ ਦਾ ਸੋ ਪੰਜਾਬ ਨੂੰ ਜਿਹੜਾ ਰੰਗਲਾ ਪੰਜਾਬ ਬਣਾਉਣ ਦਾ ਮਾਨਯੋਗ ਮੁੱਖ ਮੰਤਰੀ ਜੀ ਦਾ ਨਾਰਾ ਉਹਦੇ ਤੇ ਲਗਾਤਾਰ ਕੰਮ ਕੀਤਾ ਜਾ ਰਿਹਾ ਪਰ ਅੱਜ ਕਿਉਂਕਿ ਅਸੀਂ ਵਿਸ਼ੇਸ਼ ਹਾਲਾਤਾਂ 'ਚ ਆਏ ਆ ਸੋ ਮੈਂ ਤੁਹਾਡੇ ਚੈਨਲ ਦੇ ਮਾਦੀ ਹੋਰ ਸਾਰੇ ਇਲਾਕਾ ਵਾਸੀਆਂ ਨੂੰ ਮਾਝੇ ਦੇ ਵਾਸੀਆਂ ਨੂੰ ਤੇ ਪੰਜਾਬੀਆਂ ਨੂੰ ਅਪੀਲ ਕਰਦਾ ਕਿ ਚੜ੍ਹਦੀ ਕਲਾ 'ਚ ਰਹੋ ਔਰ ਅਸੀਂ ਸਾਰੇ ਇਸ ਵੇਲੇ ਦੇਸ ਦੇ ਸਿਆਣਕਾਂ ਦੇ ਨਾਲ ਉਹਨਾਂ ਦੇ ਮੁੰਡੇ ਦਾ ਮੁੰਡਾ ਡਾਚ ਉਹਨਾਂ ਦੇ ਪਿੱਛੇ ਖੜੇ ਆ ਜੀ ਦੇਖੋ ਜੀ ਜੋ ਮਾਹੌਲ ਪੂਰੇ ਦੇਸ਼ ਵਿੱਚ ਚਰਲਿਆ ਖਾਸ ਕਰਕੇ ਕਿਹੜੇ ਬਾਰਡਰ ਸਟੇਟ ਨੇ ਜਿਹਦੀ ਸਾਡਾ ਪੰਜਾਬ ਵੀ ਆਂਦਾ ਹੈਗਾ ਤੇ ਕੈਬਨਟ ਤੋਂ ਬੱਸ ਅਸੀਂ ਦੀ ਅਸੀਂ ਪਹੁੰਚੇ ਸਾਨੂੰ ਡਾਇਰੈਕਸ਼ਨਸ ਮਿਲਿਆ ਸੀ ਐਮ ਸਾਹਿਬ ਵੱਲੋਂ ਸਦਾ ਅਪਗਾਸੀ ਮਾਂਜੀ ਵੱਲ ਜਿਹੜੇ ਬਾਰਡਰ ਏਰੀਆਸ ਹੈਗੇ ਸਪੈਸ਼ਲੀ ਹਰੇਕ ਡਿਸਟ੍ਰਿਕਟ ਨੂੰ ਦੋ ਦੋ ਮੰਤਰ ਚ ਲੋਟ ਹੋਏ ਨੇ ਤੇ ਅਸੀਂ ਖੁਦ ਜਾ ਕੇ ਵਿਜ਼ਿਟ ਕਰੀਏ ਜਿਹੜੀ ਐਮਰਜੈਂਸੀ ਸਰਵਿਸਿਜ਼ ਹੈਗੀਆਂ ਜਾਂ ਹਸਪੀਟਲਸ ਹੈਗੇ ਜਾਂ ਫਾਇਰ ਸਟੇਸ਼ਨਸ ਹੈਗੇ ਜਿਹੜੇ మార్కెట్ ਵੀ ਅਸੀਂ ਜਾਣਾ ਐਟ ਲੀਸਟ ਲੋਕਾਂ ਨੂੰ ਆਪਾਂ ਸ਼ੋਰ ਕਰਨਾ ਕਿ ਕੋਈ ਕਿਸੇ ਤਰ੍ਹਾਂ ਦੇ ਕਬਰਾਂ ਦੇ ਕੋਈ ਲੋੜ ਨਹੀਂ ਹੈਗੀ ਨੈਸ਼ਨਲ ਐਮਰਜੈਂਸੀ ਹੈਗੀ ਆ ਤੇ ਜਿਹੜੀ ਸਾਡੀ ਪ੍ਰਿਪੇਅਰਡਨੈਸ ਹੈਗੀ ਆ ਚਾਹੇ ਹਸਪੀਟਲ ਦੀ ਹੋਵੇ ਚਾਹੇ ਕੋਈ ਐਮਰਜੈਂਸੀ ਦੀ ਹੋਵੇ ਚਾਹੇ ਕੋਈ ਫਾਇਰ ਵਾਲੀ ਹੋਵੇ ਉਹਨੂੰ ਅਸੀਂ ਆਪਾਂ ਦੇਖਣ ਆਏ ਆ तकरीबन ਇੱਥੇ ਦੇਖਿਆ ਹਸਪੀਟਲ ਪੂਰਾ ਕੰਮ ਕਰੇ ਤੇ ਇਸ तकरीबन 10 ਸਾਡੇ ਕੋ ਆਕਸੀਜਨ ਕੰਸੈਂਟਰੇਟਰ ਹੈਗੇ ਆ ਤੇ ਸਟਾਫ ਵੀ तकरीबन ਪੂਰਾ ਹੀ ਹੈਗਾ ਸਰਜਕਲ ਸਪੈਸ਼ਲਿਸਟ ਇਥੇ ਲਈ ਹੈਗੇ ਤੇ ਬਾਕੀ ਐਂਬੂਲੈਂਸ ਦਾ ਵੀ ਕਹਿੰਦੇ ਸਾਡੇ ਕੋ ਬੰਦਬਸ ਹੋ ਗਿਆ ਹੈਗਾ ਡਰਾਈਵਰ ਦਾ ਵੀ ਹੋ ਜਾਏਗਾ ਤੇ तकरीबन ਅਸੀਂ ਸੈਟੀਸਫਾਈਡ ਹੈਗੇ ਆ ਤੇ ਦਵਾਈਆਂ ਵੀ ਸਾਰੀਆਂ ਕਹਿੰਦੇ ਸਾਡੇ ਕੋ ਪੂਰੀਆਂ ਸਟਾਕ ਪੂਰਾ ਹੈਗਾ ਐਮਰਜੈਂਸੀ ਮੈਡੀਸਨ ਦਾ ਵੀ ਤੇ ਇੰਜੈਕਟੇਬਲਸ ਦਾ ਵੀ ਤੇ ਅਸੀਂ ਇਹੀ ਲੋਕਾਂ ਨੂੰ ਦੱਸਣਾ ਚਾਹੁੰਦੇ ਗਏ ਤੁਸੀਂ ਫੋਵਾਹਾਂ ਤੋਂ ਬਚੋ ਕਿਸੇ ਤਰ੍ਹਾਂ ਦੀ ਕੋਈ ਖਬਰਾਂ ਦੀ ਕੋਈ ਲੋੜ ਨਹੀਂ ਹੈਗੀ ਤੇ ਪੂਰੀ ਸਰਕਾਰ ਆਵਾਦੀ ਪਾਰਟੀ ਸਰਕਾਰ ਪੂਰੇ ਸਾਡੇ ਸੀਐਮ ਸਾਹਿਬ ਸਰਦ ਭਗਵੰਤ ਸਿੰਘ ਮਾਨ ਜੀ ਉਹ ਪਲ-ਪਲ ਦੀ ਖਬਰ ਪੂਰੇ ਸਾਰੇ ਬਾਰਡਰ ਏਰੀਆ ਤੋਂ ਪੂਰੇ ਪੰਜਾਬ ਤੋਂ ਆਪਣੇ ਕੋਲ ਰੱਖਦੇ ਨੇ ਤੇ ਅਸੀਂ ਵੀ ਸਾਡੀ ਹੁਣ ਡਿਊਟੀ ਲੱਗੀ ਅਸੀਂ ਵੀ ਗਰਾਊਂਡ ਲੈਵਲ ਤੇ ਜਾ ਕੇ ਅਸੀਂ ਲੋਕਾਂ ਦੇ ਵਿੱਚ ਜਾ ਕੇ ਅਸੀਂ ਸਾਰੀ ਗਰਾਊਂਡ ਲੈਵਲ ਤੇ ਸਾਰੀ ਜਿੰਨੀ ਵੀ ਅਮਰ ਜੀ ਸਰਵਸਦੀ ਅਗਰੀਆ ਪਿਕੋਰੀ ਆਪਾ ਖੁਦ ਆਪਾ ਉਹਦਾ ਸਾਈਜ਼ ਲਈ ਜੀ ਨਾ ਸਕਣ ਛੁੱਟੀਆਂ ਸਾਰੇ ਡਾਟਾ ਦੀ ਖਤਮ ਕਰ ਦਿੱਤੀਆਂ ਗਈਆਂ ਪਰ ਅਜੀ ਵੀ ਕੁਝ ਡਾਟਾ ਛੁੱਟੀਆਂ ਦੇਣੀ ਨਹੀਂ ਸਹੀ ਗੱਲ ਆ ਜੁਰੀ ਨਹੀਂ ਕਿ ਅਸੀਂ ਮੈਡੀਕਲ ਲਾਈਨ ਦੀ ਗੱਲ ਕਰੀਏ ਜੇ ਅਸੀਂ ਮੈਂ ਆਪਣੇ ਫਰ ਡਿਪਾਰਟਮੈਂਟ ਲੋਕਲ ਬੋਰਡ ਇਸ ਗੱਲ ਕਰੀ ਅਸੀਂ ਇਹ ਪੋ ਵੀ ਰਿਕਾਲ ਕਰ ਲੈ ਸਾਰੇ ਜਿੰਨੇ ਵੀ ਸਟਾਫ ਛੁੱਟੀ ਤੇ ਗਿਆ ਸੀ ਹੋ ਸਕਦਾ ਕਿ ਉਹ ਵਿਦੀਨ ਅ ਡੇ ਟੂ ਵਾਪਸ ਜੁਆਇਨ ਕਰ ਲੈਣ ਮੈਸਰ ਸਭ ਨੂੰ ਲੱਗ ਗਿਆ ਚਾਹੇ ਡਾਕਟਰ ਹੋਣ ਚਾਹੇ ਫਾਇਰ ਸਟੇਸ਼ਨ ਦੇ ਅਫਸਰ ਹੋਣ ਸਾਡੇ ਚਾਹੇ ਐਡਮਿਨਿਸਟ੍ਰੇਟਿਵ ਅਫਸਰ ਹੋ ਕੇ ਉਹ ਨਾ ਹੈਗੇ ਤੇ ਸਨੇਹਾ ਸਰਕਾਰ ਵੱਲ ਸਖਤ ਨੇ ਲੱਗ ਗਿਆ ਕਿ ਉਹ ਵਿਦੀਨ ਅ ਡੇ ਟੂ ਮੇਖਲੋ ਵਾਪਸ ਆ ਕੇ ਜੁਆਇਨ ਕਰ ਲੈਣਗੇ ਜੀ ਜਿਹੜੇ ਜਮਾ ਖੋਰੀ ਕਰਦੇ ਨੇ ਬਿਆਰਾਂ ਉਹਨਾਂ ਨੂੰ ਵੀ ਨੇ ਸੱਜੂ ਉਹ ਬਿਲਕੁਲ ਬਿਲਕੁਲ ਸਖਤ ਸ਼ਬਦਾ ਚ ਅਸੀਂ ਆਪਾਂ ਕਵਾਂਗੇ ਕਿ ਇਹ ਦੇਖੋ ਇਹ ਐਮਰਜੈਂਸੀ ਹੈਗੀ ਆ ਪੰਜਾਬ ਤੇ ਐਮਰਜੈਂਸੀ ਹੈਗੀ ਆ ਪੂਰੇ ਦੇਸ਼ ਵਿੱਚ ਤੇ ਇਸ ਐਮਰਜੈਂਸੀ ਦਾ ਮੈਂ ਕਹੂੰਗਾ ਕਿ ਕੋਈ ਨਜਾਇਜ਼ ਫਾਇਦਾ ਨਾ ਲੈ ਕੋਈ ਵੀ ਜੋ ਬਿਜ਼ਨਸ ਹੋਸਸ ਹੈਗੇ ਆ ਤੇ ਜੇ ਕੋਈ ਇਹੋ ਜਿਹਾ ਕੰਮ ਕਰਦਾ ਜਾਂ ਜਮਾ ਖੋਰੀ ਕਰਦਾ ਫੜਿਆ ਗਿਆ ਤੇ ਉਹ ਤੇ ਸੀਐਮ ਸਾਹਿਬ ਵੱਲੋਂ ਵੀ ਸੁਨੇਹਾ ਲੱਗਿਆ ਕਿ ਅਸੀਂ ਉਹ ਤੇ ਸਖਤੋ ਸਖਤ ਕਾਰਵਾਈ ਕਰਕੇ ਉਹ ਤੇ ਅਸੀਂ ਆਪਾਂ ਪਰਚਾ ਕਰਾਂਗੇ ਫੇਅਰ ਕਰਾਂਗੇ ਆਪਾਂ ਜੀ ਤੁਹਾਨੂੰ ਦੇਖੋ ਤੁਹਾਨੂੰ ਸਭ ਨੂੰ ਪਤਾ ਕਿ ਿੰਡੋਪਾਕ ਦੇ ਜਿਹੜਾ ਹਾਲਾਤ ਬਣੇ ਨੇ ਉਹਨਾਂ ਨੂੰ ਵੇਖਦਿਆਂ ਅੱਜ ਸਪੈਸ਼ਲ ਸੀਐਸਸੀ ਕਲਾਨੌਰ ਆਏ ਆ ਮੇਰੇ ਨਾਲ ਦੋ ਮੰਤਰੀ ਸਾਹਿਬਾਨ ਆਏ ਨੇ ਸੀਐਮ ਸਾਹਿਬ ਨੇ ਸਪੈਸ਼ਲ ਤੌਰ ਤੇ ਡਿਊਟੀ ਦੋ ਦੋ ਮੰਤਰੀ ਇੱਕ ਇੱਕ ਜ਼ਿਲ੍ਹੇ ਚ ਲਗਾਏ ਨੇ ਕਿ ਜਿਹੜੇ ਹਲਾਤਾਂ ਨੂੰ ਦੇਖਦਿਆਂ ਹੋਇਆ ਕਿ ਅਗਰ ਕੋਈ ਪ੍ਰਮਾਤਵਾ ਨਾ ਕਰੇ ਉਹਨਾਂ ਦੇ ਵੇਖ ਹੋ ਜੇ ਇਹੋ ਜਿਹਾ ਇਨਸੀਡੈਂਟ ਵਰਤਦਾ ਹੀ ਆ ਤਾਂ ਉਹਦਾ ਜਿਹੜਾ ਪ੍ਰਬੰਧ ਦੇਖਣ ਨੂੰ ਆਏ ਨੇ ਸਾਰਾ ਸਮੂਹ ਸਾਹਿਬ ਨੂੰ ਮਿਲਿਆ ਹੈ ਡਾਕਟਰਾਂ ਨੂੰ ਮਿਲਿਆ ਹੈ ਸਾਰਾ ਮੌਕੇ ਦੇ ਹਸਪਤਾਲ ਦਾ ਜਾਇਜ਼ਾ ਲਿਆ ਹੈ ਕਿੰਨੇ ਬੈੱਡ ਨੇ ਕਿੰਨੇ ਡਾਕਟਰ ਨੇ ਕੋਈ ਪਰੇਸ਼ਾਨੀ ਮੈਡੀਸਨ ਦੀ ਜਾਂ ਐਂਬੂਲੈਂਸ ਦੀ ਬਿਲਕੁਲ ਸਭ ਕੁਝ ਠੀਕ ਠਾਕ ਆ ਇਸ ਕਰਕੇ ਕੋਈ ਗੱਲ ਨਹੀਂ ਘਬਰਾਉਣ ਦੀ ਕੋ ਲੋੜ ਨਹੀਂ ਮੈਂ ਸਾਰੇ ਜਿੰਨੇ ਮੈਂ ਅੱਜ ਸਵੇਰ ਤੋਂ ਪਾਟਰਪੈਟ ਤੇ ਸਾਰੇ ਪਿੰਡਾਂ 'ਚ ਜਾ ਕੇ ਆ ਤਾਂ ਲੋਕੀ ਬੇਖੌਫ ਨੇ ਕਿਸੇ ਮਨ 'ਚ ਖੌਫ ਨਹੀਂਗਾ ਇਸ ਲੜਾਈ ਨੂੰ ਲੈ ਕੇ ਲੋਕ ਬੜੇ ਦਿਲ ਵਾਲੇ ਨੇ ਜਝਾਰੂ ਨੇ ਸਾਡੇ ਮਾਜੇ ਦੇ ਲੋਕ ਪਹਿਲਾਂ ਵੀ ਮੁਸੀਬਤਾਂ ਵੇਖੀਆਂ 65 71 ਵਾਲੀਆਂ ਇਸ ਕਰਕੇ ਮੈਨੂੰ ਪੂਰਾ ਯਕੀਨ ਆ ਕਿ ਲੋਕ ਹਮੇਸ਼ਾ ਹੀ ਐਸਾ ਉੱਕੀੜੀ ਹਿੰਦੁਸਤਾਨ ਦੀ ਪੂਰੀ ਡਿਫੈਂਸ ਦੇ ਨਾਲ ਇੱਕ ਢਾਗੇ ਖੜੇ ਨੇ ਔਰ ਅਸੀਂ ਵਿਸ਼ਵਾਸ ਦੋਨੇ ਆ ਕਿ ਕੋਈ ਵੀ ਬਾਡਰ ਤੇ ਗੱਲ ਹੁੰਦੀ ਔਰ ਬਾਡਰ ਵਾਲੇ ਲੋਕ ਹਮੇਸ਼ਾ ਹੀ ਆਪਣੀ ਜਿੱਤ ਪ੍ਰਾਪਤ ਕਰਨ ਚ ਕਾਮਯਾਬ ਜ਼ਰੂਰ ਹੋਣਗੇ